ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਔਰ ਤੁਹਾਡੇ ਨਾਲ ਇੱਕ ਪ੍ਰੋਮਿਸ ਕਰਨਾ ਚਾਹੁੰਦੇ ਹਾਂ ਅਸੀਂ ਤੇ ਜਿਹੜੀਆਂ ਵੀ ਕੋਈ ਇੰਡਸਟਰੀ ਦੇ ਰਿਲੇਟਡ, ਜਿਹੜੀਆਂ ਐਗਜ਼ਿਸਟਿੰਗ ਇੰਡਸਟਰੀ ਦੇ ਰਿਲੇਟਡ ਕੋਈ ਵੀ ਕਿਸੇ ਕਿਸਮ ਦੀਆਂ ਦਿੱਕਤਾਂ ਦਰਪੇਸ਼ ਆ ਰਹੀਆਂ, ਅਸੀਂ ਬਹੁਤ ਜਲਦੀ ਉਹਨਾਂ ਦਾ ਸਮਾਧਾਨ ਕਰ ਰਹੇ ਹਾਂ, ਕਰਨ ਜਾ ਰਹੇ ਹਾਂ ਔਰ ਨਵੀਂ ਇੰਡਸਟਰੀ ਨੂੰ ਅਸੀਂ ਪ੍ਰੋਤਸਾਹਨ ਕਰਕੇ ਉਹਦੇ ਨਿਵੇਸ਼ ਦੇ ਵੱਡੇ ਮੌਕੇ ਦੇ।